ਇੱਕ ਵਾਰ ਮਾਂ ਸੁੱਤੀ ਹੈ ਕਮਰੇ 'ਚ ਤੇ ਨਾਲ ਨਿੱਕਾ ਜਿਹਾ ਬੱਚਾ ਸੁੱਤਾ ਹੈ, ਉਹ ਸ਼ਾਇਦ ਤੂੰ ਵੀ ਹੋ ਸਕਦਾ ਹੈ। ਤੇ ਰਾਤ ਨੂੰ ਇੱਕ ਖਟਕਾਟ ਦੀ ਆਵਾਜ਼ ਆਉਂਦੀ ਹੈ ਤੇ ਮਾਂ ਸੁੱਤੀ ਪਈ ਹੈ ਤੇ ਬੱਚੇ ਦੀ ਅੱਖ ਖੁੱਲ ਗਈ। ਬੱਚਾ ਦੇਖਦਾ ਕੀ ਹੈ ਕਿ ਸਾਹਮਣੇ ਇੱਕ ਬਹੁਤ ਲੰਮਾ ਇਨਸਾਨ ਵਰਗਾ ਇਨਸਾਨ ਖੜਾ ਹੈ। ਬੱਚਾ ਉਹਨੂੰ ਪੁੱਛਦਾ ਵੀ ਭਾਈ ਤੂੰ ਕੌਣ ਹੈ? ਕਹਿਣ ਲੱਗਾ ਕਿ ਮੈਂ ਫਰਿਸ਼ਤਾ ਹਾਂ, ਤੇਰੀ ਮਾਂ ਨੂੰ ਲੈਣ ਆਇਆ। ਉਹ ਕਹਿੰਦਾ ਹੈ ਮਾਂ ਨੂੰ ਲੈਣਾ, ਕਿੱਥੇ ਲੈ ਕੇ ਜਾਣਾ ਹੈ? ਕਹਿੰਦਾ ਚੰਦ ਸੈਕਿੰਡ ਨੇ, ਤੂੰ ਆਪਣੀ ਮਾਂ ਨੂੰ ਮਿਲ ਲੈ, ਇਸ ਤੋਂ ਬਾਅਦ ਤੇਰੀ ਮਾਂ ਤੇਰੇ ਕੋਲ ਨਹੀਂ ਰਹਿਣੀ। ਤੇ ਬੱਚਾ ਕਹਿੰਦਾ ਵੀ ਕਿ ਹੇ ਮਹਾਰਾਜ, ਜੋ ਵੀ ਤੂੰ ਹੈ, ਕੀ ਤੂੰ ਮੇਰੇ ਨਾਲ ਇੱਕ ਸੌਦਾ ਕਰ ਸਕਦਾ? ਕਹਿੰਦੇ ਕੀ? ਕਹਿੰਦਾ ਤੈਨੂੰ ਜਾਨ ਚਾਹੀਦੀ ਹੈ ਨਾ, ਤੂੰ ਐਵੇਂ ਕਰ, ਤੂੰ ਮੇਰੀ ਜਾਨ ਲੈ ਜਾ ਤੇ ਮੇਰੀ ਮਾਂ ਦੀ ਜਾਨ ਬਖਸ਼ ਦੇ। ਫਰਿਸ਼ਤਾ ਕਹਿਣ ਲੱਗਾ, ਕਹਿੰਦੇ ਤੂੰ ਥੋੜਾ ਜਿਹਾ ਲੇਟ ਹੋ ਗਿਆ। ਕਹਿੰਦੇ ਕਿਉਂ? ਕਹਿੰਦਾ ਵਾਰੀ ਤੇ ਤੇਰੀ ਸੀ, ਉਹ ਤੇਰੀ ਮਾਂ ਨੇ ਤੇਰੇ ਤੋਂ ਪਹਿਲਾਂ ਸੌਦਾ ਕਰ ਲਿਆ।